ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹੁਣ ਝੋਨੇ ਵਿੱਚ ਤੇਲੇ ਨੂੰ ਮਾਰਨ ਦੇ ਲਈ ਕਿਹੜੀ ਦਵਾ ਆਪਾਂ ਨੂੰ ਵਰਤਣੀ ਚਾਹੀਦੀ ਹੈ? ਕਿਉਂਕਿ ਕਈ ਵਾਰ ਕੀ ਹੁੰਦਾ, ਜ਼ਿਮੀਂਦਾਰ ਭਰਾ ਤੇਲੇ ਲਈ ਝੋਨੇ ਦੇ ਵਿੱਚ ਸਪਰੇਅ ਤਾਂ ਜ਼ਰੂਰ ਕਰਦੇ ਹੈ ਅਤੇ ਹਰ ਇੱਕ ਜ਼ਿਮੀਂਦਾਰ ਭਰਾ ਜਿਹੜੀ ਆਪਣੀ ਸਮਝ ਦੇ ਨਾਲ ਅਲੱਗ-ਅਲੱਗ ਕਿਸਮ ਦੀਆਂ ਦਵਾਈਆਂ ਦੀ ਵਰਤੋਂ ਕਰਦੇ ਹੈ ਅਤੇ ਅਲੱਗ-ਅਲੱਗ ਟੈਕਨੀਕਲ ਵਰਤਦੇ ਆ। ਸਪਰੇਅ ਤਾਂ ਆਪਾਂ ਝੋਨੇ ਦੇ ਵਿੱਚ ਕਰ ਦਿੰਦੇ ਆ, ਪਰ ਕਈ ਵਾਰ ਕੀ ਹੁੰਦਾ, ਉਸ ਦਵਾਈ ਦਾ ਜਾਂ ਤਾਂ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਦਾ, ਆਪਾਂ ਨੂੰ ਅੱਧਾ ਹੀ ਰਿਜ਼ਲਟ ਮਿਲਦਾ ਅਤੇ ਕਈ ਵਾਰ ਕੀ ਹੁੰਦਾ, ਸਪਰੇਅ ਕਰਨ ਤੋਂ ਬਾਅਦ ਆਪਾਂ ਨੂੰ ਬਿਲਕੁਲ ਵੀ ਰਿਜ਼ਲਟ ਨਹੀਂ ਮਿਲਦਾ। ਇਸ ਕਰਕੇ ਦੁਬਾਰੇ ਆਪਾਂ ਨੂੰ ਫੇਰ ਸਪਰੇਅ ਕਰਨੀ ਪੈਂਦੀ ਹੈ ਅਤੇ ਖਰਚਾ ਵੀ ਆਪਣਾ ਡਬਲ ਪੈਂਦਾ। ਅਤੇ ਅੱਜ ਦੀ ਵੀਡੀਓ ਆਪਾਂ ਇਸੇ ਲਈ ਬਣਾਉਣ ਲੱਗੇ ਆ ਅਤੇ ਆਪਾਂ ਤੁਹਾਨੂੰ ਅੱਜ ਦਵਾਈਆਂ ਜਿਹੜੀਆਂ ਟੋਪ ਦੀਆਂ ਦਵਾਈਆਂ ਤੁਹਾਨੂੰ ਆਪਾਂ ਜਿਹੜੀਆਂ ਤੇਲੇ ਨੂੰ ਕੰਟਰੋਲ ਕਰ ਸਕਦੀ ਆ, ਆਪਾਂ ਤੁਹਾਨੂੰ ਦਵਾਈਆਂ ਦੇ ਨਾਮ ਦੱਸਾਂਗੇ, ਉਹਨਾਂ ਬਾਰੇ ਜਿਹੜੀ ਜਾਣਕਾਰੀ ਵੀ ਦੇਵਾਂਗੇ ਅਤੇ ਕੰਮ ਵੀ ਪੂਰਾ ਕਰਨਗੀਆਂ। ਇਸ ਵੀਡੀਓ ਨੂੰ ਆਪਣੀ ਨੂੰ ਐਂਡ ਤੱਕ ਦੇਖਿਓ ਅਤੇ ਹੋਰ ਆਪਣੇ ਵੀਰ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਹਾਂਜੀ, ਹੁਣ ਜਿਹੜਾ ਝੋਨੇ ਦੇ ਵਿੱਚ ਤੇਲੇ ਨੂੰ ਕੰਟਰੋਲ ਕਰਨਾ ਬਹੁਤ ਜਿਹੜਾ ਮੁਸ਼ਕਿਲ ਕੰਮ ਹੁੰਦਾ, ਕਿਉਂਕਿ ਕਈ ਵੈਰਾਈਟੀਆਂ ਦੇ ਵਿੱਚ ਜਿਹੜਾ ਤੇਲੇ ਦੀ ਇੰਨਾ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਜਾਂ ਆਪਾਂ ਵੱਧ ਯੂਰੀਆ ਪਾਉਣ ਦੇ ਨਾਲ ਵੀ ਤੇਲਾ ਵੱਧ ਆਪਣੇ ਝੋਨੇ ਦੇ ਵਿੱਚ ਆਵੇਗਾ ਅਤੇ ਕਈ ਵਾਰ ਇੰਨਾ ਜ਼ਿਆਦਾ ਜਿਹੜਾ ਤੇਲਾ ਵੱਧ ਜਾਂਦਾ ਹੈ ਅਤੇ ਆਪਣੇ ਝੋਨੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਕਿਉਂਕਿ ਜਿਹੜਾ ਝੋਨਾ ਹੁਣ ਨਿਸਰ ਰਿਹਾ, ਉਹਦੇ ਵਿੱਚ ਦੁੱਧ ਪੈ ਰਿਹਾ। ਜੇ ਆਪਣੇ ਝੋਨੇ ਦੇ ਵਿੱਚ ਤੇਲੇ ਦਾ ਅਟੈਕ ਹੈਗਾ ਤਾਂ ਉਹਨੇ ਰਸ ਚੂਸਣਾ ਹੈ ਆਪਣੇ ਬੂਟੇ ਦੇ ਵਿੱਚੋਂ ਅਤੇ ਰਸ ਚੂਸੂਗਾ ਉਹ, ਫਿਰ ਆਪਣੇ ਜਿਹੜਾ ਬੂਟੇ ਦੇ ਵਿੱਚ ਜਿਹੜੀ ਘਾਟ ਜ਼ਰੂਰ ਆਵੇਗੀ ਅਤੇ ਫਿਰ ਦਾਣੇ ਦੇ ਵਿੱਚ ਫੋਕ ਬਣੂਗੀ ਅਤੇ ਦਾਣਾ ਆਪਣਾ ਬਿਲਕੁਲ ਜਿਹੜਾ ਵਜ਼ਨਦਾਰ ਨਹੀਂ ਹੋਵੇਗਾ। ਅਤੇ ਹੌਲੀ ਹੌਲੀ ਜੇ ਇਸ ਨੂੰ ਕੰਟਰੋਲ ਨਾ ਕੀਤਾ ਜਾਵੇ ਤਾਂ ਆਪਣੇ ਝੋਨੇ ਦਾ ਬਿਲਕੁਲ ਜਿਹੜਾ ਪਰਾਲ ਬਣ ਜਾਂਦਾ ਹੈ। ਇਸ ਕਰਕੇ ਆਪਾਂ ਨੂੰ ਝੋਨੇ 'ਤੇ ਜਿਨ੍ਹਾਂ ਦੇ ਵੀ ਹੁਣ ਤੁਹਾਡੇ ਜਿਵੇਂ ਲੇਟ ਵਾਲੀ ਵੈਰਾਈਟੀ ਹੈ, ਜਿਵੇਂ ਪੀ ਆਰ ਕਿਸਮਾਂ ਹੋ ਗਈ, ਪੀ ਆਰ ਇੱਕ ਸੌ ਬਾਈ ਹੋ ਗਈ, ਅਠਾਈ ਹੋ ਗਈ, ਤੀਹ ਹੋ ਗਈ, ਇਕੱਤੀ ਹੋ ਗਈ, ਸੁਪਰੀਮ ਇੱਕ ਸੌ ਦਸ ਹੋ ਗਈ, ਜਿਹੜੇ ਲੇਟ ਵਾਲੇ ਝੋਨੇ ਨੇ ਜਾਣੀ ਕਿ ਨਿਸਾਰੇ 'ਤੇ ਆ ਕੇ ਹੁਣ ਤੁਹਾਡੇ ਝੋਨੇ ਪਕਾ ਵੱਲ ਜਾ ਰਹੇ ਆ। ਤੁਸੀਂ ਸਿਰਫ ਇੱਕ ਸਪਰੇਅ ਕਰਨੀ ਹੈ, ਤੁਹਾਡਾ ਜਿਹੜਾ ਝੋਨਾ ਇੱਕ ਸਪਰੇਅ ਦੇ ਨਾਲ ਪੱਕ ਜੂਗਾ, ਬਿਲਕੁਲ ਵੀ ਇੱਕ ਦਾਣਾ ਵੀ ਜਿਹੜਾ ਤੇਲੇ ਦਾ ਤੁਹਾਡੇ ਖੇਤ ਦੇ ਵਿੱਚ ਨਹੀਂ ਦਿਖੇਗਾ। ਹਾਂਜੀ, ਪਹਿਲੇ ਨੰਬਰ 'ਤੇ ਜਿਹੜੀ ਦਵਾਈ ਸਾਰਿਆਂ ਨੂੰ ਪਤਾ ਹੀ ਹੈ, ਪੈਕਸਾਲੋਨ ਦਵਾਈ ਹੈ, ਕੋਟੇਵਾ ਜਿਹੜੀ ਕੰਪਨੀ ਦੀ ਹੈ। ਪਹਿਲਾਂ ਪਹਿਲਾਂ ਜਿਹੜੀ ਜ਼ਿਮੀਂਦਾਰ ਭਰਾਵਾਂ ਵੱਲੋਂ ਜਿਹੜੀ ਇਸ ਦਵਾਈ ਦੀ ਵਰਤੋਂ ਘੱਟ ਕੀਤੀ ਜਾਂਦੀ ਸੀ, ਕਿਉਂਕਿ ਇਹ ਦਵਾਈ ਬਹੁਤ ਜ਼ਿਆਦਾ ਮਹਿੰਗੀ ਸੀ ਅਤੇ ਹੁਣ ਜਿਹੜੇ ਇਸ ਦਵਾਈ ਦੇ ਰੇਟ ਵੀ ਥੋੜ੍ਹੇ ਜਿਹੇ ਘਟੇ ਹੈ ਅਤੇ ਜ਼ਿਮੀਂਦਾਰਾਂ ਨੂੰ ਵੀ ਹੁਣ ਸਮਝ ਆ ਗਈ ਹੈ ਵੀ ਆਪਣੇ ਝੋਨੇ ਦੇ ਵਿੱਚ ਇਹ ਦਵਾਈ ਕਿੰਨਾ ਜ਼ਿਆਦਾ ਆਪਾਂ ਨੂੰ ਫਾਇਦਾ ਦਿੰਦੀ ਹੈ, ਕਿਉਂਕਿ ਇੱਕ ਤਾਂ ਆਪਾਂ ਨੂੰ ਵਾਰ-ਵਾਰ ਢੋਲੀ ਚੱਕਣ ਦੀ ਜ਼ਰੂਰਤ ਨਹੀਂ। ਜੇ ਆਪਾਂ ਕਿਰਾਏ 'ਤੇ ਸਪਰੇਅ ਕਰਾਉਂਦੇ ਆ, ਪੈਂਤੀ ਤੋਂ ਚਾਲੀ ਰੁਪਏ ਆਪਾਂ ਪੰਪ ਦਿੰਦੇ ਆ ਤਾਂ ਆਪਣਾ ਕਿੱਲੇ ਮਗਰ ਉਹ ਵੀ ਖਰਚਾ ਆਉਂਦਾ ਏ।
ਅਤੇ ਵਾਰ-ਵਾਰ ਆਪਾਂ ਝੋਨੇ ਦੇ ਵਿੱਚ ਗਾਹ ਵੀ ਪਾਉਂਦੇ ਆ ਅਤੇ ਉਹ ਵੀ ਆਪਣਾ ਨੁਕਸਾਨ ਹੁੰਦਾ, ਜਿਹੜੀਆਂ ਬੱਲਾਂ ਟੁੱਟਦੀਆਂ ਨੇ। ਇਸ ਕਰਕੇ ਜਿਹੜੀ ਇਹ ਦਵਾਈ ਦੀ ਸਿਰਫ ਇੱਕ ਸਪਰੇਅ ਝੋਨੇ ਦੇ ਵਿੱਚ ਬਹੁਤ ਹੈ, ਜਿਹੜੀ ਲੇਟ ਵਾਲੀ ਵਰਾਇਟੀ ਆ, ਅਤੇ ਇੰਨਾ ਜ਼ਿਆਦਾ ਇਸ ਦਵਾਈ ਦਾ ਰਿਜ਼ਲਟ ਹੈ। ਇਹ ਤੁਸੀਂ ਇੱਕ ਏਕੜ ਦੇ ਵਿੱਚ ਚੁਰਾਨਵੇਂ ਐਮ ਐਲ ਇੱਕ ਏਕੜ ਦੇ ਵਿੱਚ ਤੁਸੀਂ ਇਹਦੀ ਡੋਜ਼ ਪਾਉਣੀ ਹੈ। ਅਤੇ ਜੇ ਆਪਾਂ ਇਹਦੇ ਖਰਚੇ ਦੀ ਗੱਲ ਕਰੀਏ ਤਾਂ ਆਪਣਾ ਗਿਆਰਾਂ ਬਾਰਾਂ ਸੌ ਰੁਪਇਆ ਜਿਹੜਾ ਇੱਕ ਏਕੜ 'ਤੇ ਇਹਦਾ ਖਰਚਾ ਆਉਂਦਾ। ਅਤੇ ਸਪਰੇਅ ਕਰਨ ਦਾ ਜੇ ਆਪਾਂ ਸਮਾਂ ਦੀ ਗੱਲ ਕਰੀਏ ਤਾਂ ਚਾਹੋ ਤਾਂ ਤੁਸੀਂ ਨਸਾਰੇ 'ਤੇ ਸਪਰੇਅ ਕਰ ਦਿਓ, ਜਦੋਂ ਤੁਹਾਡਾ ਝੋਨਾ ਨਿਸਰਨਾ ਸ਼ੁਰੂ ਹੋਵੇਗਾ ਪੰਜ ਦਸ ਪਰਸੈਂਟ। ਚਾਹੋ ਜਦੋਂ ਨਸਾਰਾ ਕੰਪਲੀਟ ਕਰ ਲਿਆ, ਜੇ ਤੇਲੇ ਦਾ ਅਟੈਕ ਹੈਗਾ ਹੁਣ ਸਪਰੇਅ ਕਰ ਦਿਓ। ਸਿਰਫ ਤੁਸੀਂ ਇੱਕ ਸਪਰੇਅ ਝੋਨੇ ਦੇ ਵਿੱਚ ਕਰਨੀ ਹੈ, ਜਿੰਨਾ ਮਰਜ਼ੀ ਤੇਲਾ, ਇੱਕ ਵੀ ਡੱਕਾ ਤੁਹਾਡੇ ਖੇਤ ਦੇ ਵਿੱਚ ਪੱਕਣ ਤੱਕ ਨਹੀਂ ਆਵੇਗਾ ਅਤੇ ਤੁਹਾਡਾ ਝੋਨਾ ਜਿਹੜਾ ਪੂਰਾ ਹਰਿਆ ਭਰਿਆ ਰਹੇਗਾ। ਅਤੇ ਦੂਜੀ ਜਿਹੜੀ ਦਵਾਈ ਹੈ ਕੋਟੇਵਾ ਕੰਪਨੀ ਦੀ, ਉਹ ਜਿਹੜੀ ਨਵੀਂ ਦਵਾਈ ਆਈ ਹੈ ਹੇਵੀ ਫਿਨ, ਉਸ ਦਵਾਈ ਦਾ ਨਾਮ ਹੈ। ਅਤੇ ਉਹ ਵੀ ਜਿਹੜੀ ਜ਼ਿਮੀਂਦਾਰਾਂ ਵੱਲੋਂ ਜਿਹੜਾ ਉਸ ਦਵਾਈ ਨੂੰ ਬਹੁਤ ਜ਼ਿਆਦਾ ਇਸ ਵਾਰ ਨਵੀਂ ਦਵਾਈ ਹੈ ਅਤੇ ਜ਼ਿਮੀਂਦਾਰਾਂ ਵੱਲੋਂ ਜਿਹੜੀ ਝੋਨੇ 'ਤੇ ਵਰਤੀ ਗਈ ਹੈ। ਉਹਦਾ ਕੰਮ ਕੀ ਆ? ਉਹਦੇ ਵੀ ਆਪਾਂ ਨੂੰ ਦੋ ਦੋ ਫਾਇਦੇ ਮਿਲਣਗੇ, ਕਿਉਂਕਿ ਆਪਾਂ ਝੋਨੇ ਦੇ ਵਿੱਚ ਕੀ ਕਰਦੇ ਆ, ਇੱਕ ਤਾਂ ਆਪਾਂ ਸੁੰਡੀ ਤੋਂ ਸਪਰੇਅ ਕਰਦੇ ਹੁੰਦੇ ਆ ਤੇਲੇ ਮਾਰਨ ਨੂੰ ਅਤੇ ਫੰਗੀਸਾਈਡ। ਉਹ ਦਵਾਈ ਦੇ ਵਿੱਚ ਕਿਆ ਹੈ, ਦੋ ਟੈਕਨੀਕਲ ਨੇ, ਉਹਨੇ ਕੰਮ ਵੀ ਆਪਣੇ ਦੋ ਕਰਨੇ, ਇੱਕ ਤਾਂ ਸੁੰਡੀ ਅਤੇ ਇੱਕ ਤੇਲੇ ਨੂੰ ਕੰਟਰੋਲ ਕਰੂਗੀ, ਸੁੰਡੀ ਨੂੰ ਕੰਟਰੋਲ ਕਰੂਗੀ। ਕਿਸੇ ਵੀ ਕਿਸਮ ਦੀ ਪੱਤਾ ਲਪੇਟ ਹੈ ਜੋ ਉਹ ਗੋਬ ਦੀ ਸੁੰਡੀ ਹੈ, ਅਤੇ ਉਹ ਵੀ ਸੌ ਕੁ ਗ੍ਰਾਮ ਜਿਹੜੀ ਉਹਦੀ ਡੋਜ਼ ਹੈ ਇੱਕ ਏਕੜ ਦੇ ਵਿੱਚ, ਉਹ ਵੀ ਤੁਸੀਂ ਸਿਰਫ ਇੱਕ ਸਪਰੇਅ ਕਰਨੀ ਹੈ ਝੋਨੇ ਦੇ ਵਿੱਚ, ਚਾਹੋ ਲੰਬੇ ਸਮੇਂ ਵਾਲੀ ਵਰਾਇਟੀ ਹੈ, ਜਿੰਨਾ ਲੰਬਾ ਸਮਾਂ ਮਰਜ਼ੀ ਹੈ, ਤੁਸੀਂ ਸਿਰਫ ਇੱਕ ਸਪਰੇਅ ਕਰਨੀ ਹੈ। ਨਾ ਤਾਂ ਤੁਹਾਡੇ ਖੇਤ ਦੇ ਵਿੱਚ ਸੁੰਡੀ ਆਵੇਗੀ, ਨਾ ਤੇਲਾ ਆਵੇਗਾ। ਇਹ ਜਿਹੜੇ ਆ ਦੋ ਦਵਾਈ ਹੈ ਸਭ ਤੋਂ ਟੋਪ ਦੀ ਦਵਾਈ ਆ ਅਤੇ ਬਿਲਕੁਲ ਜਿਹੜਾ ਤੇਲੇ ਨੂੰ ਖਤਮ ਕਰ ਦਿੰਦੀ ਆ ਇਹ। ਆਮ ਆਪਾਂ ਹੁਣ ਝੋਨੇ ਦੇ ਵਿੱਚ ਕੋਈ ਵੀ ਆਪਾਂ ਦਵਾ ਆਪਾਂ ਵਰਤ ਲਈਏ, ਜੋ ਚੈਸ ਹੋ ਗਿਆ, ਸਿੰਜੈਂਟਾ ਦੀ ਹੋ ਗਿਆ, ਕੋਈ ਵੀ ਆਪਾਂ ਸਪਰੇਅ ਕਰਦੇ ਆ, ਉਹਨਾਂ ਦਾ ਕੰਮ ਕੀ ਹੁੰਦਾ, ਉਹਨਾਂ ਨੇ ਦਸ ਦਿਨ ਬਾਰਾਂ ਦਿਨ ਆਪਣੇ ਝੋਨੇ ਦੇ ਵਿੱਚ ਅਸਰ ਰੱਖਣਾ ਏ। ਅਤੇ ਇਹ ਦਵਾਈ ਆ ਜੇ ਮਹਿੰਗੀ ਆ, ਪਰ ਉਨਾ ਹੀ ਆਪਾਂ ਨੂੰ ਜਿਹੜਾ ਬੈਨੀਫਿਟ, ਪੈਸੇ ਆਪਾਂ ਵਸੂਲ ਝੋਨੇ ਦੇ ਵਿੱਚ ਕਰ ਲੈਂਦੇ ਆ। ਕਿਉਂਕਿ ਇਹ ਦਵਾਈ ਦੇ ਜੇ ਆਪਾਂ ਅਸਰ ਦੀ ਗੱਲ ਕਰੀਏ ਤਾਂ ਚਾਲੀ ਤੋਂ ਪੰਤਾਲੀ ਦਿਨ, ਪੰਜਾਹ ਦਿਨ ਤੱਕ ਜਿਹੜਾ ਝੋਨੇ ਦੇ ਵਿੱਚ ਅਸਰ ਰਹਿੰਦਾ ਹੈ, ਬਿਲਕੁਲ ਵੀ ਤੇਲੇ ਨੂੰ ਨਹੀਂ ਆਉਣ ਦਿੰਦੀ। ਅਤੇ ਉਹ ਦਵਾਈ ਆ ਥੋੜ੍ਹਾ ਸਮਾਂ ਅਸਰ ਰੱਖਦੀ, ਆਪਾਂ ਇੱਕ ਜਾਂ ਦੋ ਸਪਰੇਹਾਂ ਝੋਨੇ ਦੇ ਵਿੱਚ ਕਰ ਦਿੰਦੇ ਆ, ਪਰ ਜਿਹੜਾ ਬਾਕੀ ਜਿਹੜੇ ਦਿਨ ਹੁੰਦੇ ਆ ਐਂਡਲੇ 'ਚ, ਉਹ ਦਸ ਦਿਨ ਜਾਂ ਵਿਚਾਲੇ ਆਪਾਂ ਸਪਰੇਅ ਕਰਨ ਦੇ ਵਿੱਚ ਲੇਟ ਹੋ ਗਏ ਤਾਂ ਆਪਣਾ ਝੋਨੇ ਦਾ ਇੱਕ ਕੁਆਂਟਲ ਦਾ ਝਾੜ ਜ਼ਰੂਰ ਜਿਹੜਾ ਆਪਣਾ ਨੁਕਸਾਨ ਹੋ ਜਾਂਦਾ। ਇੱਕ ਕੁਆਂਟਲ ਜਿਹੜਾ ਝੋਨਾ ਆਪਣਾ ਪੱਚੀ ਸੌ ਰੁਪਏ ਦਾ ਅਤੇ ਸਪਰੇਅ ਸਿਰਫ ਪੰਦਰਾਂ ਸੌ ਰੁਪਏ ਦੀ ਇੱਕ ਕਿੱਲੇ ਦੀ ਆਪਾਂ ਨੂੰ ਪੈ ਰਹੀ ਹੈ ਜੇ ਆਪਾਂ ਹੈਵੀ ਫਿਨ ਕਰੀਏ, ਅਤੇ ਦੂਜੀ ਆਪਾਂ ਨੂੰ ਪੈਕਸਾਲੋਨ ਗਿਆਰਾਂ ਤੋਂ ਬਾਰਾਂ ਸੌ ਰੁਪਏ ਦੀ ਇੱਕ ਕਿੱਲੇ ਦੇ ਵਿੱਚ ਪੈ ਰਹੀ ਹੈ।
ਜੇ ਤੁਹਾਡੇ ਵੀ, ਮੈਂ ਤੁਹਾਨੂੰ ਐਵੇਂ ਨਹੀਂ ਕਹਿੰਦਾ, ਮੈਂ ਕੋਈ ਵੀ ਕੰਪਨੀ ਦੀ ਮੈਂ ਮਸ਼ਹੂਰੀ ਨਹੀਂ ਕਰਦਾ ਅਤੇ ਸਿਰਫ ਆਪਣਾ ਮਤਲਬ ਹੈਗਾ ਤੁਹਾਨੂੰ ਜਾਣਕਾਰੀ ਦੇਣ ਦਾ, ਕਿਉਂਕਿ ਕਈ ਜ਼ਿਮੀਂਦਾਰ ਭਰਾਵਾਂ ਦੇ ਕਮੈਂਟ ਸੀ ਵੀ ਤੇਲੇ ਨੇ ਬਹੁਤ ਜ਼ਿਆਦਾ ਜਿਹੜਾ ਹਮਲਾ ਕੀਤਾ ਹੋਇਆ। ਤੁਹਾਡੀ ਮਰਜ਼ੀ ਹੈ, ਆਪਣਾ ਸਿਰਫ ਕੰਮ ਹੈ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਹੈ ਅਤੇ ਤੁਸੀਂ ਆਪਣੀ ਸਮਝ ਦੇ ਨਾਲ ਦਵਾ ਨੂੰ ਵਰਤ ਵੀ ਸਕਦੇ ਹੋ, ਨਹੀਂ ਤੁਸੀਂ ਵਰਤਣੀ ਤਾਂ ਤੁਹਾਡੀ ਮਰਜ਼ੀ ਹੈ। ਆਪਾਂ ਤੁਹਾਡੇ ਨਾਲ ਕੋਈ ਧੱਕਾ ਨਹੀਂ ਕਰਦੇ ਵੀ ਆਹ ਸਪਰੇਅ ਕਰੋ। ਸਿਰਫ ਆਪਣਾ ਕੰਮ ਹੁੰਦਾ ਹੈ ਵੀ ਕਿਸੇ ਜ਼ਿਮੀਂਦਾਰ ਭਰਾ ਦਾ ਭਲਾ ਹੋ ਸਕੇ, ਸਿਰਫ ਆਪਣਾ ਇੰਨਾ ਕੰਮ ਹੁੰਦਾ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੋਰ ਵੀਡੀਓ ਦੇਖਣ ਦੇ ਲਈ। ਆਪਾਂ ਤੁਹਾਡੇ ਨਾਲ ਜਿਹੜੀ ਆ ਅਲੱਗ-ਅਲੱਗ ਜਿਹੜੀਆਂ ਵੀਡੀਓ ਆਪਾਂ ਝੋਨੇ ਦੇ ਰਿਲੇਟਡ ਸਾਂਝੀਆਂ ਕਰਦੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਜੀ।